ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਗਲੇ ਤੇ ਗੁੰਮ ਲੈਸ ਕਿਵੇਂ ਲਾਈਦੀ ਆ। ਮੇਰੀਆਂ ਭੈਣਾਂ ਤੇ ਮੇਰੇ ਵੀਰ, ਮੇਰੀ ਵੀਡੀਓ ਨੂੰ ਸਕਿੱਪ ਨਾ ਕਰਿਓ, ਤੇ ਕਿਉਂਕਿ ਜਿਵੇਂ ਮੈਂ ਬਾਬਾ ਦੀਪ ਸਿੰਘ ਦੇ ਬਲੌਗ ਪਾਉਂਦੀ ਆ, ਮੈਂ ਸਿਲਾਈ ਦਾ ਕੰਮ ਕਰਦੀ ਆ, ਇਸ ਲਈ ਮੈਂ ਨਾ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਦੀ ਆ। ਮੈਂ ਸਿਲਾਈਆਂ ਦੀ ਵੀਡੀਓ ਘੱਟ ਬਣਾਉਂਦੀ ਆ ਤੇ ਕਿ ਬਾਬਾ ਦੀਪ ਸਿੰਘ ਦੇ ਬਲੌਗ ਪਾਉਂਦੀ ਰਹਿੰਦੀ ਆ, ਇਸ ਲਈ ਮੇਰੇ ਕੋਲ ਕੰਮ ਜ਼ਿਆਦਾ ਹੋਣ ਕਰਕੇ ਤੇ ਮੈਥੋਂ ਥੋੜ੍ਹਾ ਜਿਹਾ ਵੀਡੀਓ ਘੱਟ ਪੈਂਦੀ ਆ। ਤੇ ਹੁਣ ਆਹ ਆਪਾਂ ਗਲਾ ਲਾ ਲਿਆ ਤੇ ਇਹਨੂੰ ਆਪਾਂ ਤੁਹਾਨੂੰ ਗੁੰਮ ਲੈਸ ਲਾਉਣੀ ਤੇ ਬਿਲਕੁਲ ਸੌਖੇ ਤਰੀਕੇ ਨਾਲ ਹੀ ਦੱਸੂਗੀ ਮੈਂ, ਤੁਸੀਂ ਦੇਖਦੇ ਜਾਇਓ, ਧਿਆਨ ਨਾਲ ਦੇਖਿਓ, ਵੀਡੀਓ ਨੂੰ ਸਕਿੱਪ ਨਾ ਕਰਿਓ। ਜਿਹੜੇ ਮੇਰੇ ਨਵੇਂ ਵੀਰ ਭੈਣ ਭਰਾ ਆਏ ਆ ਨਵੇਂ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ। ਤੇ ਆਪਾਂ ਹੁਣ ਇਹਨੂੰ ਹਲਕੇ ਹਲਕੇ ਸਾਈਡ ਐਕਸਟਰਾ ਕੱਪੜਾ ਕੱਟ ਕੇ ਅੱਧਾ ਅੱਧਾ ਇੰਚ ਰੱਖ ਲਓ ਤੇ ਇਹਨੂੰ ਆਪਾਂ ਹੌਲੀ ਹੌਲੀ ਇਹਨੂੰ ਮੋੜ ਲਓ। ਜਿੰਨਾ ਕਿ ਆਪਾਂ ਇਹਨੂੰ ਹੌਲੀ ਕਰਾਂਗੇ ਤੇ ਇਹ ਜਿਹੜਾ ਰੇਬ ਕੱਪੜਾ ਹੁੰਦਾ ਗੋਲ, ਇਹਨੂੰ ਆਪਾਂ ਹੌਲੀ ਹੀ ਮੋੜਨਾ ਹੁੰਦਾ ਤੇ ਚਾਲ ਥੋੜ੍ਹੀ ਜਿਹੀ ਮੋਟੀ ਰੱਖਣੀ ਹੁੰਦੀ ਹੈ। ਮੈਂ ਕਾਹਲ ਨਹੀਂ ਕਰਦੀ, ਸਲੋ ਸਲੋ ਤੁਹਾਨੂੰ ਦੱਸੂਗੀ ਵੀ ਮੈਂ ਕਿਵੇਂ ਲੈਸ ਲਾਉਣੀ ਹੈ, ਗੋਲ ਗੁੰਮ ਲੈਸ ਕਿਵੇਂ ਲੱਗੂਗੀ। ਤੇ ਨਾਲੇ ਮੈਂ ਸਿੰਪਲ ਤਰੀਕੇ ਨਾਲ ਹੀ ਲਾਉਂਗੀ, ਕੋਈ ਮੈਂ ਜ਼ਿਆਦਾ ਫੈਸ਼ਨ ਡਿਜ਼ਾਈਨਰ ਨਹੀਂ ਹੈਗੀ।
ਤੁਹਾਨੂੰ ਪੂਰੀ ਸਮਝ ਆਊਗੀ ਇਹਦੇ ਵਿੱਚ ਕਿ ਮੈਂ ਕਿਵੇਂ ਬਣਾਈ ਹੈ ਇਹ। ਦੇਖੋ, ਆਪਾਂ ਆਪਣਾ ਜਿਹੜਾ ਐਕਸਟਰਾ ਕੱਪੜਾ ਸੀ, ਉਹ ਆਪਾਂ ਕੱਟਤਾ। ਇੱਥੋਂ ਵੀ ਜਿਹੜਾ ਕੋਈ ਥੋੜ੍ਹਾ ਘਣਾ ਵੱਧ ਹੋਵੇ, ਉਹਨੂੰ ਕੱਟ ਦੇਣਾ ਚਾਹੀਦਾ, ਸਿਲਾਈ ਬਾਹਰ ਨਹੀਂ ਆਉਂਦੀ। ਅੱਛਾ, ਦੇਖੋ ਜੀ, ਹੁਣ ਆਪਾਂ ਇਹਦਾ ਲਾਵਾਂਗੇ, ਇਹਦੀ ਲਾਵਾਂਗੇ ਲੈਸ। ਇਹ ਗੁੰਮ ਹੋ ਜੂਗੀ। ਬਿਲਕੁਲ ਹੀ ਸੌਖਾ ਤਰੀਕਾ ਹੈ ਜੀ, ਜਮਾਂ ਹੀ ਸੌਖਾ ਤਰੀਕਾ, ਕੋਈ ਵੀ ਔਖਾ ਨਹੀਂ ਹੈਗਾ। ਮੇਰੀਆਂ ਭੈਣਾਂ ਆਸਾਨੀ ਨਾਲ ਹੀ ਲਾ ਸਕਦੀਆਂ ਨੇ ਇਹਨੂੰ, ਕਿਉਂਕਿ ਅੱਡੋ ਅੱਡੀ ਤਰੀਕੇ ਹੁੰਦੇ ਆ ਵੀ ਜਿਵੇਂ ਕਿ ਮੈਂ ਤਾਂ ਹੁਣ ਆਏ ਮਸ਼ੀਨ ਨੂੰ ਜ਼ਿਆਦਾ ਤੇਜ਼ ਨਾ ਕਰੇ ਤੇ ਸਲੋ ਸਲੋ ਮਸ਼ੀਨ ਨੂੰ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਬਣਾ ਸਕਦੇ ਹਾਂ ਵਧੀਆ, ਕਿਉਂਕਿ ਇਹਦੀ ਗੋਲਾਈ ਹੁੰਦੀ ਹੈ ਤਾਂ ਥੋੜ੍ਹਾ ਸਲੋ ਮਸ਼ੀਨ ਚੱਲਦੀ, ਤੁਹਾਨੂੰ ਵੀ ਪਤਾ ਹੀ ਹੈ।
ਦੇਖੋ ਜੀ, ਇਹ ਆਪਣੀ ਲੈਸ ਕੀ ਹੈ ਲੱਗ ਗਈ। ਗਲੇ ਤੇ ਆਪਾਂ ਲੈਸ ਲਾ ਲਈਏ। ਇੱਥੋਂ ਆਪਣਾ ਥੋੜਾ ਜਿਹਾ ਤੋੜ ਨਿਕਲ ਗਿਆ, ਇਹਨੂੰ ਲਾ ਸਕਦੇ ਹਾਂ। ਦੇਖੋ ਜੀ, ਜੇ ਮੇਰੀਆਂ ਭੈਣਾਂ ਨੂੰ ਵੀਡੀਓ ਵਧੀਆ ਲੱਗੀ ਨਾ, ਮੈਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜੇ ਮੈਨੂੰ ਕੁਝ ਦੱਸਣਾ ਤਾਂ ਜਾਂ ਪੁੱਛਣਾ ਜਾਂ ਗਲਤੀ ਕੱਢਣੀ, ਉਹ ਵੀ ਦੱਸ ਦਿਓ ਜੇ, ਠੀਕ ਹੈ। ਮੈਂ ਕਿਸੇ ਦਾ ਕੋਈ ਗੁੱਸਾ ਨਹੀਂ ਕਰਦੀ। ਤੇ ਮੈਨੂੰ ਆਪਾਂ ਹੁਣ ਇਹਦਾ ਸੈਂਟਰ ਕਰ ਲਿਆ। ਦੇਖੋ ਜੀ, ਇਹਦਾ ਆਪਾਂ ਬਿਲਕੁਲ ਸੈਂਟਰ ਕਰ ਲਿਆ ਗਲੇ ਦਾ। ਗਲਾ ਵੀ ਪੁੱਠਾ, ਤੁਸੀਂ ਦੇਖ ਰਹੇ ਹੋ, ਗਲਾ ਪੁੱਠਾ ਹੈ ਜੀ। ਤੇ ਆਪਾਂ ਇਹਦਾ ਸੈਂਟਰ ਕਰ ਲਿਆ। ਤੇ ਹੁਣ ਆਪਾਂ ਕਮੀਜ਼ ਆ ਜਿਹੜਾ, ਇਹਦਾ ਵੀ ਆਪਾਂ ਸੈਂਟਰ ਕਰ ਲਾਂਗੇ। ਇੱਥੇ ਆਪਾਂ ਇੱਕ ਲੱਗਿਆ ਪਹਿਲਾ ਟੱਕ ਲੱਗਿਆ ਹੋਇਆ, ਇਹਦਾ ਵੀ ਆਪਾਂ ਸੈਂਟਰ ਕਰ ਲਾਂਗੇ।
ਠੀਕ ਹੈ ਜੀ। ਆ ਦੇਖੋ, ਹੁਣ ਆਪਾਂ ਇਹਨੂੰ ਕਮੀਜ਼ ਨੂੰ ਵੀ ਪੁੱਠਾ ਰੱਖਾਂਗੇ। ਦੇਖੋ, ਕਮੀਜ਼ ਦਾ ਵੀ ਟੱਕ ਲੱਗਿਆ ਹੋਇਆ ਇੱਥੇ। ਵੈਸੇ ਤਾਂ ਮੈਂ ਤਿੰਨ ਟੱਕ ਲਾਉਂਦੀ ਹੁੰਦੀ ਹਾਂ, ਤੇ ਆਪਾਂ ਇਹਨੂੰ ਵੀ ਪੁੱਠਾ ਹੀ ਰੱਖਾਂਗੇ, ਗਲੇ ਨੂੰ ਵੀ। ਤੇ ਚਾਲ ਆਪਾਂ ਥੋੜ੍ਹੀ ਜਿਹੀ ਮੋਟੀ ਕਰਾਂਗੇ, ਇਹਦੀ ਆਪਾਂ ਨੂੰ ਪੱਟਣੀ ਸੌਖੀ ਹੋ ਜਾਂਦੀ ਹੈ। ਦੇਖੋ, ਇਹਦਾ ਵੀ ਸੈਂਟਰ ਹੈ ਤੇ ਇਹਦਾ ਵੀ ਸੈਂਟਰ। ਆਪਾਂ ਸੈਂਟਰ ਨੂੰ ਬਿਲਕੁਲ ਮਿਲਾ ਦੇਣਾ, ਜਿਹੜਾ ਆਪਣਾ ਗਲਾ ਕਿਸੇ ਪਾਸੇ ਹੱਲੇ ਨਾ। ਦੇਖੋ ਜੀ, ਆਹ ਆਪਣਾ ਸੈਂਟਰ ਬਿਲਕੁਲ ਇਹਨੂੰ ਸਹੀ ਸਹੀ ਸਾਈਡ ਤੇ ਮਿਲਿਆ ਹੋਇਆ। ਜੇ ਆਪਾਂ ਪਹਿਲਾਂ ਇੱਥੋਂ ਹੀ ਗਲਤੀ ਹੋ ਗਈ ਆਪਣੀ, ਆਪਣਾ ਗਲਾ ਕਿੱਥੋਂ ਸਹੀ ਹੋਊਗਾ, ਹੈ ਨਾ? ਤੇ ਇਹ ਗਲੇ ਨੂੰ ਨਾ ਮੈਂ ਇੱਥੋਂ ਹੀ ਗੋਲਾਈ 'ਚ ਰੱਖ ਲਿਆ। ਜਿਹੜਾ ਆਪਣਾ ਗਲੇ ਦੇ ਵਿੱਚ ਕੋਈ ਵਲ ਨਾ ਪਵੇ, ਇਸ ਲਈ।
6 ਇੰਚ ਗਲਾ ਜੀ ਆਪਣਾ। ਆਪਾਂ ਅੱਧਾ ਅੱਧਾ ਮਾਰਜਨ ਤੋਂ ਛੱਡ ਕੇ ਹੁਣ ਆਪਾਂ ਇਹਦੀ ਟਾਈ ਕਰਦੇ ਹਾਂ।
ਆ ਦੇਖੋ ਜੀ, ਆਪਣਾ ਗਲਾ ਆ ਗਿਆ ਸਿੱਧੇ ਪਾਸੇ। ਦੇਖੋ, ਆ ਗਈ ਨਾ ਲੈਸ ਆਪਣੀ ਸਹੀ ਬਿਲਕੁਲ। ਦੇਖੋ, ਆਪਾਂ ਨੂੰ ਮੋੜਨ ਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਈ। ਦੇਖੋ, ਬਿਲਕੁਲ ਸਹੀ ਹੈ ਜਮਾ। ਦੇਖੋ, ਜੇ ਇੱਥੇ ਸਿਲਾਈ ਲਾਉਣੀ ਹੋਵੇ ਤਾਂ ਤੁਸੀਂ ਲਾ ਸਕਦੇ ਹੋ, ਵਰਨਾ ਨਹੀਂ, ਕੋਈ ਲੋੜ ਨਹੀਂ ਹੁੰਦੀ। ਤੇ ਹੁਣ ਆਪਾਂ ਇੱਥੇ ਸਿਲਾਈ ਲਾਵਾਂਗੇ ਤੇ ਗਲਾ ਆਪਣਾ ਬਣ ਕੇ ਰੈਡੀ ਹੋ ਜਾਊਗਾ। ਜੇ ਪਾਈਪਿੰਗ ਇੱਥੇ ਵੀ ਕੱਢਣੀ ਹੋਵੇ ਤਾਂ ਇੱਥੇ ਵੀ ਨਿਕਲ ਸਕਦੀ ਹੁੰਦੀ ਹੈ ਜੀ ਪਾਈਪਿੰਗ। ਲਓ ਜੀ, ਆਪਣਾ ਗਲਾ ਬਣ ਕੇ ਬਿਲਕੁਲ ਰੈਡੀ ਹੋ ਗਿਆ। ਦੇਖੋ ਜੀ, ਆਪਾਂ ਨੂੰ ਬਾਹਲੇ ਗੁੰਮ ਲੈਸ ਲਾਉਣ ਦੇ ਚੱਕਰ 'ਚ ਕੋਈ, ਲਓ ਜੀ, ਪਤਾ ਲੱਗਦਾ ਲੈਸ ਤਾਂ ਲੱਗੀ ਦਾ। ਦੇਖੋ, ਸਹੀ ਲੱਗ ਗਈ ਲੈਸ ਆਪਣੀ, ਵਧੀਆ ਬਣ ਗਿਆ ਗਲਾ। ਜੇ ਆਪਾਂ ਪਾਈਪਿੰਗ ਕੱਢਣੀ ਹੋਵੇ, ਆਪਾਂ ਇੱਥੇ ਵੀ ਕੱਢ ਸਕਦੇ ਹਾਂ, ਪਰ ਨਹੀਂ, ਇਹਦੇ ਮੈਂ ਕੱਢਣੀ ਨਹੀਂ ਸੀ। ਜਿਵੇਂ ਆਪਾਂ ਨੂੰ ਅਗਰ ਕੋਈ ਕਹਿ ਦਿੰਦਾ, ਆਪਾਂ ਉਸੇ ਤਰ੍ਹਾਂ ਹੀ ਬਣਾ ਦਿੰਦੇ ਹਾਂ। ਤੇ ਹੁਣ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਮੈਂ ਤੁਹਾਨੂੰ ਹੁਣ ਸਿਲਾਈ ਦੀਆਂ ਵੀਡੀਓ ਪਾਇਆ ਕਰੂੰਗੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।